ਦੇਖ ਦੇਖ ਹੁਣ ਸੜੀ ਤੀਵੀਂ ਕਿਵੇਂ ਪੈਰੀਂ ਚੁੰਨੀ ਧਰੀ ਜਾਂਦੀ ਹੈ। ਦੇਖ ਹੁਣ ਆਈ ਹੈ ਨਾ ਝਾੜ ਥੱਲੇ, ਤੇ ਲੱਗ ਰਿਹਾ ਤੈਨੂੰ ਐ ਕਰ ਦੂੰ, ਤੈਨੂੰ ਐ ਕਰ ਦੂੰ, ਤੈਨੂੰ ਹੁਣ ਲੱਗੂ।
ਆ ਜਾ। ਦੇਖ ਕਿਵੇਂ ਹਕਾਰਿਆ ਪਿਆ, ਦੇਖ ਬੋਲਦਾ ਦੇਖੀ ਕਿਵੇਂ ਹੈ।
ਹਕਾਰ ਹੀ ਉੱਟਣ ਵਾਲਾ ਨਹੀਂ ਹੁੰਦਾ ਇਹਨਾਂ ਦਾ। ਨਾ ਤੂੰ ਵੀ ਨਾ ਉਹੀ ਮਿੰਤਾ ਕਰੇਗੀ ਇਹਨਾਂ ਦੀਆਂ।
ਹਾਂ ਬੋਲ।
ਮਾਰਿਆ ਤਾਂ ਮਾਰਿਆ ਆਪਾਂ ਹੁਣ।
ਨਹੀਂ ਚੱਲ ਮੈਂ ਆਖਿਆ ਕਾਹਦੇ ਵਾਸਤੇ, ਚੱਲ ਕੇਰਾ ਆਪਾਂ ਮਿਹਨਤ ਕਰ ਲਈਏ, ਮਿਹਨਤ ਕਰਨ ਨਾਲ ਆਪਣਾ ਕੀ ਦੱਸ ਆਉਂਦਾ ਹੈ।
ਨਾ ਕੀ ਮਿਲ ਗਿਆ ਦੱਸੀ ਮੈਨੂੰ? ਬੇਇੱਜ਼ਤੀ ਕਰਕੇ ਭਜਾਤਾ ਅਗਲੇ ਨੇ ਆਪਾਂ ਨੂੰ।
ਲੈ ਹੋਰ ਬੇਇੱਜ਼ਤੀ ਇਹਦੀ ਬੇਇੱਜ਼ਤੀ ਦਾ ਕੀ ਹੈ, ਤੂੰ ਆ ਜਾ ਤੁਰਿਆ।
ਕਿਉਂ ਨੀ ਕਿੰਨੀ ਤਾਂ ਬੇਇੱਜ਼ਤੀ ਕਰਤੀ। ਹਾਂ, ਉਹਨੇ ਜ਼ਮੀਨਾਂ ਤੱਕ ਤਾਂ ਪਰਖਤੀਆਂ ਆਪਣੀਆਂ।
ਉਹ ਦੇਖ ਲੈ, ਉਹ ਦੇਖ ਲੈ ਲੋਕਾਂ ਦੀ ਚੁਗਲੀਆਂ ਕਰਦੀ ਕਰਦੀ ਹਕਾਰੀ ਹੋਈ ਹੈ।
ਹਾਂ, ਨਹੀਂ ਮੰਜੇ ਤੇ ਪਈ ਵੀ ਨਹੀਂ ਟਿਕਦੀ ਨੀ ਮੰਮੀ।
ਮੰਜੇ ਤੇ ਪਈ ਵੀ ਨਹੀਂ ਟਿਕਦੀ, ਮੇਰੇ ਕੋਲ ਸਭ ਕੁਛ ਹੈ।
ਹਾਂ ਵਧੀਆ, ਮੈਂ ਤਾਂ ਕਹਿੰਦੀ ਇਹਦਾ ਰਤਬਾ ਵੀ ਤੋੜਨੀ ਸੀ ਇਹਦੇ, ਕੱਲਾ ਸਿਰ ਹੀ ਪਾੜਿਆ ਇਹਦਾ।
ਤੋੜਨੀ ਸੀ ਹੋਰ ਕੀ ਹੈ।
ਹਾਂ, ਓਏ ਤੂੰ ਮਾਫੀਆ ਮੰਗਦੀ, ਮਾਫੀਆ ਮੰਗਣਾ।
ਹਾਂ। ਨਾ ਹੁਣ ਨਹੀਂ ਮੈਂ ਮੰਗਦੀ ਮਾਫ਼ੀ।
ਹੁਣ ਆਇਆ ਕੰਮ ਲੋਟ। ਕੋਈ ਨਾ ਦੱਸਦਾ ਮੈਂ ਜਾ ਕੇ। ਇਹ ਹਜੇ ਵੀ ਐ ਬੋਲਦੀ ਜਾਂਦੀ ਐ ਇਹ ਸੜੀ ਤੀਵੀਂ। ਇਹ ਜੀ ਤੀਵੀਂ ਤਾਂ ਕਾਹਨੂੰ ਕਿਸੇ ਘਰ ਚ ਦੇਵੇ ਪਰਮਾਤਮਾ, ਤਾਂ ਪਿੰਡਾਂ ਦੇ ਪਿੰਡ ਉਜਾੜਨ ਵਾਲੀ ਐ ਇਹ।
ਕਹਿੰਦਾ ਚਾਚਾ
ਠੀਕ ਆ ਬਸ ਇਹਦਾ।
ਆ ਰਿਹਾ ਮੈਂ ਵੀ ਰੋਟੀ ਵਾਲਾ।
ਬਸ ਪੁੱਤ ਮੈਂ ਤਾਂ ਨਹੀਂ ਖਾਣੀ।
ਤੂੰ ਮੈਨੂੰ ਐ ਦੱਸ ਪੁੱਤ, ਆ ਸੜੀ ਤੀਵੀਂ ਨਾਲੇ ਤੂੰ ਛੋਕਰੀ ਕੀ ਕਰਨ ਆਈ ਸੀ?
ਹੂੰ ਮਾਫੀ ਮੰਗਦੀਆਂ ਸੀ, ਅਗੇ ਅਸੀਂ ਪੈਰੀਂ ਹੱਥ ਲਾ ਦਿੰਦੀਆਂ, ਡਰਾਮੇ ਕਰਦੀਆਂ।
ਉਹ ਮਾਫੀ ਮੰਗਦੇ ਸੀ?
ਹੂੰ
ਆ ਬਾਹਰ ਤਾਂ ਦੋਨੇ ਜਣੀਆਂ ਆਵਾ ਤਵਾ ਬੋਲੀ ਜਾਂਦੀ ਸੀ, ਮੈਂ ਉੱਤੋਂ ਤੱਕ ਸੁਣੀਆਂ ਉਹਨਾਂ ਦੀਆਂ ਗੱਲਾਂ।
ਕਿਵੇਂ ਕੀ ਕਹਿੰਦੀਆਂ ਸੀ?
ਹਾਂ, ਉਹ ਕੁੜੀ ਪਤਾ ਕੀ ਬੋਲਦੀ ਆ?
ਹੂੰ
ਕਹਿੰਦੀ ਤੇ ਮਾਰਿਆ ਤਾਂ ਮਾਰਿਆ ਸੀ। ਲੈ
ਦੇਖ ਲੈ ਬੇਬੇ, ਤਾਂ ਹੀ ਮੈਂ ਇੱਥੇ ਗਾਲਾਂ ਦਿੱਤੀਆਂ, ਮੈਨੂੰ ਪਤਾ ਸੀ ਇਹਨਾਂ ਦੇ ਦੋ ਚਿਹਰੇ ਆ, ਮਤਲਬ ਮੇਰੇ ਗਧੇ ਨੂੰ ਬਾਪੂ ਕਹਿੰਦੀਆਂ।
ਉਹ ਤਾਂ ਉਹ ਤਾਂ ਪੁੱਤ ਦੇਖਣ ਆਈਆਂ ਸੀ, ਪਰਤਿਆਵਾ ਲੈਣ ਆਈਆਂ ਸੀ, ਕੋਈ ਅਹ, ਗਾਹਾਂ ਕੋਈ ਕਾਰਵਾਈ ਕਰਦੇ ਆ ਕਿ ਨਹੀਂ।
ਚਾਚਾ ਕਹਿੰਦੀਆਂ ਕਿ ਪੈਸੇ ਲੈ ਲਓ ਸਾਡੇ ਤੋਂ, ਅਕੇ ਅਸੀਂ ਇਲਾਜ ਕਰਾ ਦਿੰਦੇ ਹਾਂ, ਚਾਚੀ ਨੂੰ ਘਰੇ ਛੱਡਿਓ। ਮੈਂ ਕਿਹਾ ਮੈਨੂੰ ਵੀ ਰੱਖ ਲਓ, ਪਹਿਲਾਂ ਤੁਸੀਂ ਕਿੱਕਰ ਰੱਖਿਆ ਸੀ।
ਨਾ ਤੂੰ ਐਵੇਂ ਹੀ ਕਹਿ ਦੇਣਾ ਸੀ ਕਿ ਮੈਂ ਤੇਰੇ ਮਾਰਦਾ ਖਲਪਾੜ ਸਿਰ 'ਚ, ਫਿਰ ਤੈਨੂੰ ਪੈਸੇ ਦੇ ਦਾਂਗੇ, ਤੂੰ ਪੈਸੇ ਲੈ ਲਈ ਸਾਤੋਂ।
ਕਹਿਤਾ ਮੈਂ। ਹਾਂ ਕਹਿਤਾ ਮੈਂ, ਕਹਿਤਾ ਇਹ ਗੱਲ।
ਕਹਿਤੀ।
ਆ ਛੋਕਰੀ ਜੀ ਉਹਨਾਂ ਦੀ ਬਾਵਾ ਬੁੜਕਦੀ ਸੀ, ਮੈਂ ਤੇਰੀ ਮਾਂ ਨੂੰ ਪਾਵਾਂ ਮੰਜੇ ਤੇ, ਤੈਨੂੰ ਕਿਵੇਂ ਲੱਗੂ?
ਹਾਂ ਹਾਂ, ਉਹਨੂੰ ਤਾਂ ਐ ਕਹਿਣਾ ਸੀ ਕਿ
ਹੂੰ
ਆ ਫੋਨ ਪੁੱਤ।
ਹੁਣ ਇਹ ਤੈਨੂੰ ਵੀ ਨਾਲ ਲਿਆਉਣ ਲੱਗ ਗਏ ਇੰਨੀਆਂ ਜਿਹੀਆਂ ਗੱਲਾਂ 'ਚ।
ਹਲੇ ਉਹ
ਆ ਦੇਖੀ ਕਿਤੇ ਉਹਨਾਂ ਦੇ ਨਾ ਹੋਵੇ ਫੋਨ ਜਾ।
ਹੋਰ ਦੇਖ ਲਾ ਸਰਪੰਚ ਦਾ ਨਾ ਹੋਵੇ ਕਿਤੇ।
ਇਹ ਕੰਪਨੀ ਵਾਲੇ ਨਾਲ
ਅੱਛਾ,
ਇਹ ਤਾਈ ਦਾ ਘੱਟ ਬੁੜਕੇ, ਕੁੜੀ ਦੀ ਬਾਹਲਾ ਬੁੜਕੇ। ਮੈਂ ਤੇਰੇ ਪ੍ਰਾਹੁਣੇ ਦਾ ਨਾਂ ਵੀ ਵਿੱਚ ਲਿਖਾਊਂਗਾ।
ਆ ਹੁਣ ਵੀ ਬਾਹਰ ਉਹੀ ਬਾਲਾ ਬੋਲਦੀ ਸੀ, ਆਪਦੀ ਮਾਂ ਨੂੰ ਸਮਾਂ ਹੋਰ ਚੱਕ ਦਿੰਦੀ ਸੀ।
ਹੂੰ ਵਧੀਆ ਕੀਤਾ ਨਾ ਮੈਂ।
ਬਸ ਵਧੀਆ, ਮੈਂ ਤੈਨੂੰ ਐ ਆਨੀ ਆ ਵੀ ਲੜਾਈ ਪੜਾਈ ਨਾ ਕਰੀ ਪੁੱਤ।
ਨਾ ਹੁਣ ਤੂੰ ਐਂ ਦੱਸ ਮੈਨੂੰ ਵੀ ਪੂਰੀ ਕੰਡ ਚਾਰ ਕਰਕੇ ਤੋਰੀਆਂ ਤੂੰ, ਵਧੀਆ ਕੀਤਾ।
ਹੂੰ
ਹੁਣ ਮੇਰੀ ਇੱਕ ਗੱਲ ਸੁਣ ਲੈ, ਹੁਣ ਆਪਣੀ ਜੜ ਥੱਲੇ ਇਹ ਆਪਾਂ ਸਮਝੌਤਾ ਨਹੀਂ ਕਰਨਾ ਹੁਣ,
ਹੂੰ ਹੂੰ ਹੋ ਹੀ ਨਹੀਂ ਸਕਦਾ ਸਮਝੌਤਾ ਕਿਸੇ ਹਾਲਤ 'ਚ।
ਕਿਉਂਕਿ ਹੁਣ ਸਾਰੇ ਪੱਤੇ ਆਪਣੇ ਹੱਥ 'ਚ ਨੇ, ਜਿੱਥੇ ਮਰਜ਼ੀ ਭੱਜ ਲੈਣ, ਇਹਨਾਂ ਦਾ ਖਹਿੜਾ ਨਹੀਂ ਛੁੱਟਦਾ।
ਹੂੰ ਯਾਰ ਚਾਚਾ ਐਂ ਦੇਖ ਤੂੰ, ਜੇ ਪੱਤੇ ਆਪਣੇ ਹੱਥ 'ਚ ਨਾ ਹੁੰਦੇ ਇਹ ਆਪਣੇ ਘਰੇ ਪੈਰ ਪਾਉਂਦੇ ਨੇ, ਇਹ ਆਪਣੇ ਮਰਿਆਂ ਤੇ ਵੀ ਨਹੀਂ ਆਉਂਦੀਆਂ ਸੀ ਯਾਰ।
ਲੈ ਲੈ ਲੈ, ਇਹਨਾਂ ਨੂੰ ਤਾਂ ਇਹ ਵੀ ਇਹਨਾਂ ਦਾ ਫਾਹਾ ਕਿਹੜੇ ਰੋਟ ਵੱਢਿਆ ਜਾਵੇ।
ਹੈਂ ਹੂੰ ਦੇ
ਅੱਜ ਤਾਂ ਆ ਗਿਆ ਮਿੰਤ ਕਰਨ ਵੀ ਸਾਡੇ ਤੇ ਕੋਈ ਕਾਰਵਾਈ ਕਰਨਾ ਦੇਣ। ਇਹ
ਹਾਂ ਮਿੰਨ ਮਿੰਨ ਕਰੇ ਆਏ ਆ ਭੈਣੇ ਤੇਰੇ ਸਮਾਂ। ਇੱਕ ਗੱਲ ਹੋਰ ਕਹਿੰਦੀ, ਇਹ ਤਾਂ ਕਿੱਕਰ ਨੇ ਮਾਰੀ ਆ। ਦੇਖ ਲੈ ਲੈ।
ਕਿੱਕਰ ਨੇ ਮਾਰੀ ਹੈ।
ਹਾਂ
ਉਹ ਕਹ ਅਸੀਂ ਝੂਠ ਬੋਲਦਾ ਕਿ ਤੇਜਾ ਝੂਠ ਬੋਲਦਾ ਚਾਚਾ, ਤੂੰ ਇਹ ਕਹਿਣਾ ਸੀ।
ਕਿਹਾ ਮੈਂ ਮਹਾ ਯਾਰ ਤੁਸੀਂ ਉਹਨੂੰ ਵੀ ਘੜੀਸੀ ਫਿਰੇ ਬੁੜੇ ਬੰਦੇ ਨੂੰ।
ਹਾਂ
ਮੈਂ ਕਿਹਾ ਕਿੱਕਰ ਡਾਂਗਾ ਮਾਰਨ ਵਾਲਾ ਹੁੰਦਾ ਨਾ ਤੇ ਤੈਨੂੰ ਦਬੱਲਿਆ ਹੁੰਦਾ ਤੇ ਤੇਰੇ ਲਾਡੀ ਨੂੰ ਉਹ ਐਡੀਆਂ ਨਾਸਾਂ ਨਹੀਂ ਚੱਕਦਾ, ਉਹ ਤੂੜੀ ਵਾਲੇ ਚ ਨਹੀਂ ਸੀ ਪੈਂਦਾ ਉਹ।
ਹਾਂ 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 ਹਾਂ, ਹੁਣ ਨੂੰ ਕਰੇ ਹੁੰਦੇ ਸਿੱਧੇ।
ਹੂੰ
ਉਹ ਨਾਲੇ ਤੂੰ ਇੱਕ ਗੱਲ ਦੇਖ, ਐਦੂ ਸੜੀ ਕੀ ਹੋ, ਉਹ ਆਪਦੀ ਕੁੜੀ ਨੂੰ ਵੀ ਘਰੇ ਬਿਠਾਈ ਬੈਠੀ ਆ।
ਹੂੰ
ਜੇ ਚੱਜ ਦੀ ਹੋਵੇ ਕੁੜੀ ਉੱਥੇ ਜਾ ਕੇ ਬਸੇ।
ਕਹਿ ਤਾਂ ਮੈਂ ਮੈਂ ਕਿਹਾ ਤੇਰਾ ਮੁੰਡਾ ਚੱਕੂ ਟੀਪਣ ਤੇ ਤੇਰੀ ਕੁੜੀ ਬਸੂ ਇੱਥੇ ਜੇ ਤੂੰ ਇਹੋ ਜੀ ਰਹੀ।
ਹਾਂ ਹਾਂ ਹਾਂ,
ਮੈਂ ਕਿਹਾ ਹੂੰ ਹੈਂ ਬਸਦੀ ਨਹੀਂ ਉੱਥੇ। ਮੈਂ ਕਿਹਾ
ਨਾ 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 ਨਾ, ਉਹ ਤਾਂ ਗੱਲ ਹੀ ਨਹੀਂ। ਉਹ ਉਹ ਤਾਂ ਆਪ ਮਾਂ ਤੋਂ ਵੀ ਚਾਰ ਚੰਦੇ ਉੱਥੋਂ ਦੀਆਂ ਗੱਲਾਂ ਐਸ ਲੋਟ ਕਰਦੀ ਆ ਉਹ ਤਾਂ। ਉਹ ਮੈਂ ਤਾਂ ਚੰਗੀ ਤਰ੍ਹਾਂ ਸੁਣੀ ਅੱਜ ਉਹ ਕੁੜੀ ਦੀ ਬੋਲੇ, ਉਹ ਤਾਂ ਜਿਵੇਂ ਕੋਈ ਜਮਾ ਹੀ ਆਇਆ, ਉਹਨੂੰ ਕੋਈ ਡਰ ਡੁੱਕਰ ਨਹੀਂ ਤਾਂ ਐ ਗੱਲਾਂ ਕਰਦੀ ਸੀ।
ਹੂੰ ਅੱਛਾ ਮਾਂ ਦੀ ਛਾਇਆ ਤੈਨੂੰ ਉੱਥੇ ਨਹੀਂ ਬਸਦੀ, ਮਾਂ ਦੀ ਛਾਇਆ ਮੁੰਡੇ ਦਾ ਘਰ ਨਹੀਂ ਬਸਣ ਦਿੰਦੀ, ਤੇ ਉਧਰ ਉਹਦੀ ਮਾਂ ਦੀ ਛਾਇਆ ਮਨਿੰਦਰ ਦਾ ਨਹੀਂ ਬਸਣ ਦਿੰਦੀ।
ਹਾਂ ਹਾਂ ਹਾਂ, ਬਸ ਇਹ ਤੈਨੂੰ ਮੈਂ ਇੱਕ ਗੱਲ ਦੱਸਾਂ, ਜੇ ਇਹਦਾ ਸੜੀ ਤੀਵੀਂ ਦਾ ਹੀ ਕੁਛ ਰਿਹਾ ਨਾ, ਇਹ ਘਰ ਦੇਊਗੀ ਸਾਰਾ ਜਾੜ, ਉੱਥੇ ਇਹਨਾਂ ਦੀਆਂ ਮੱਠੀਆਂ ਹੀ ਬਣਨਗੀਆਂ ਕੰਜਰਾਂ ਦੀਆਂ।
ਹੂੰ ਹੂੰ ਬੈ ਸੱਚ ਕਦੇ ਨਹੀਂ ਹਰਦਾ ਹੁੰਦਾ ਨਾ ਦਵੇ।
ਨਾ ਨਾ,
ਤੂੰ ਦੇਖ ਲੈ ਸਾਰਾ ਕੁਝ ਇੱਕ ਚਾਚੇ ਦੇ ਹੱਥ ਚ ਆਊਗਾ।
ਇੱਕ ਤੈਨੂੰ ਮੈਂ ਹੋਰ ਦੱਸਦਾ, ਗੱਲਾਂ ਦੋਨੇ ਨੇ, ਹੰਕਾਰੀਆਂ ਤਾਂ ਹੈਗੀਆਂ, ਪਰ ਅੰਦਰ ਉਹਨਾਂ ਨੂੰ ਡਰ ਵੀ ਹੈ ਵੀ ਆ ਕੋਠੀ ਜੀ ਨਾ ਕਿਤੇ ਜਾਵੇ।
ਹੂੰ ਹੂੰ ਡਰ ਤਾਂ ਹੈ। ਮੈਂ ਲਾਡੀ ਵੀ ਨੀ ਦੇਖਿਆ ਕਈ ਦਿਨ ਹੋ ਗਏ।
ਉਹ ਫਿਰ ਉਹ ਭੱਜਿਆ ਪੁੱਜਿਆ ਹੋਊਗਾ ਅੰਦਰੋਂ, ਤਾਂ ਉਹਨਾਂ ਨੂੰ ਡਰ ਹੀ ਹੈ ਵੀ ਕਿਤੇ ਕੋਈ ਕਾਰਵਾਈ ਹੋ ਨਾ ਜਾਵੇ, ਪੁਲਿਸ ਪੁਲਿਸ ਵਾਲੇ ਨਾ ਚੱਕ ਕੇ ਲੈ ਕੇ ਜਾਣ ਉਹਨਾਂ ਨੂੰ।
ਹੈਂ ਹੂੰ ਲਕੋਤਾ।
ਮੈਂ ਤੈਨੂੰ ਦੱਸਾਂ, ਅਸਲ 'ਚ ਉਹਨਾਂ ਨੂੰ ਗੱਲ ਹੈ, ਉਹਨਾਂ ਨੂੰ ਇਹ ਹੈ ਡਰ ਵੀ ਇਹ ਉੱਤੋਂ ਚੁੱਪ ਨੇ, ਵੀ ਅੰਦਰੋਂ ਤਾਂ ਇਹ ਕਾਰਵਾਈ ਕਰੀ ਬੈਠਿਆ, ਕਿਤੇ ਲਾਡੀ ਨੂੰ ਚੁਕਾ ਨਾ ਦੇਣ।
ਹੂੰ ਉਹ ਤਾਂ ਪਤਾ ਹੀ ਆ। ਬਾਕੀ ਮੇਰਾ ਪੰਜ ਚਾਰ ਮੁੰਡਿਆਂ ਨੂੰ ਕਿਹਾ ਵਿਆ ਪਿੰਡ 'ਚ ਵੀ ਜੇ ਕਿਤੇ ਮਾੜਾ ਮੋਟਾ ਦੇਖਿਆ ਮੈਨੂੰ ਨਾਲ ਦੀ ਨਾਲ ਫੋਨ ਕਰਨਾ ਤੁਸੀਂ।
ਹਾਂ ਹਾਂ, ਤੂੰ ਐ ਕਰੀ, ਦੱਸ ਮੈਨੂੰ ਵੀ ਦੇਈ, ਚਾਹੇ ਤੇਰੇ ਦਾ ਤਾਲਾਂ ਕਢਾਈ ਆ, ਦੋ ਚਾਰ ਤਾਂ ਮੈਂ ਵੀ ਧਰ ਦੂੰ ਫਿਰ।
ਹੂੰ ਹੂੰ
ਹੁਣ ਮੈਂ ਰੋਕਦਾ ਵੀ ਨਹੀਂ।
ਦੇਖੀ ਆਈ ਝੋਟੀ ਦਾ ਦੇਖੀ ਪੈਂਦਾ ਤੂੰ ਯਾਰ ਇਧਰੋਂ ਸੰਸਾ ਨਾ ਮੰਨ ਚਾਚਾ, ਸਾਡੀ ਤੁਹਾਡੇ ਨਾਲ ਇੱਕ ਗੱਲ ਆ।
ਬਸ ਫਿਰ ਬਸ ਮੇਰੀ ਗੱਲ ਸੁਣ, ਉਹ ਇੱਕ ਆਪਾਂ ਨੂੰ ਤਾਂ ਪਹਿਲਾਂ ਤੋਂ ਹੀ ਆਪਾਂ ਤੇ ਇੱਕ ਆਪਣਾ ਤਾਂ ਟੱਬਰ ਕੀ ਹੋਗਾ।
ਹੂੰ ਹੂੰ ਇਹ ਤਾਂ ਹੈ।
ਚੱਲ ਜੇ ਮੈਂ ਉੱਧਰ ਰਹਿਣਾ ਤਾਂ ਜਾਂ ਹੁਣ ਤੇਰੇ ਚਾਚੇ ਨਾਲ ਯਾਰ ਮੇਰੀ ਕਿਹੜਾ ਐ ਵੀ ਕੋਈ ਯਾਰਾਂ ਦੋਸਤਾਂ ਵਾਲੇ ਆ, ਸਾਡਾ ਖੂਨ ਦਾ ਰਿਸ਼ਤਾ ਨਹੀਂ ਹੋਰ ਸਾਡਾ।
ਹੂੰ ਹੂੰ
ਬਸ ਤੈਨੂੰ ਹੁਣ ਕੀ ਦੱਸੀਏ।
ਕਹਿੰਦੀ ਇਹਨੇ ਤੇਰੀ ਮਾਂ ਨੇ ਕਹਿ ਕੇ ਤੇਜੇ ਨੂੰ ਅਗੇ ਰਿਸ਼ਤਾ ਕਰਾਤਾ।
ਹਾਂ
ਮੈਂ ਕਿਹਾ ਅਸੀਂ ਮਾੜਾ ਕਰਤਾ ਕਿਸੇ ਦਾ ਘਰ ਬਣਤਾ ਹੈਂ?
ਹਾਂ,
ਮੈਂ ਤੁਸੀਂ ਉਹਨੂੰ ਤੂੜੀਆਂ 'ਚ ਸੁੱਟਤਾ ਡੰਗਰਾਂ 'ਚ, ਉਹਦੀ ਜ਼ਮੀਨ ਖਾ ਕੇ, ਠੇਕਾ ਹਿੱਸਾ ਖਾ ਕੇ, ਪੈਲੀ ਖਾ ਕੇ। ਮੈਂ ਕਿਹਾ ਉਹ ਲੱਤ ਮਾਰੀ ਮੱਖਣ 'ਚ ਬਾਲ ਨੂੰ ਕੱਢ ਕੇ ਮਾਰਿਆ, ਤੁਸੀਂ ਸਿਆਣਪ ਕਰੀ ਆ? ਮੈਂ ਕਿਹਾ
ਉਹ ਦੇਖ ਉਹਨੇ ਵਿਚਾਰੇ ਨੇ ਕੋਠੀ ਪਾ ਕੇ ਦੇਤੀ, ਕਿੱਥੇ ਤਾਂ ਉਹਨੂੰ ਪਹਿਲਾਂ ਲਾਰਾ ਲਾਇਆ ਸੀ।
ਹੂੰ ਹੂੰ ਅੱਛਾ
ਉਹਨੇ ਮੈਨੂੰ ਇੱਕ ਵਾਰੀ ਦੱਸਿਆ ਸੀ ਵੀ ਮੈਨੂੰ ਐਂ ਕਹਿੰਦੇ ਨੇ ਵੀ ਤੈਨੂੰ ਇੱਧਰ ਪਾ ਦਿਆਂਗੇ ਕਮਰਾ, ਤੇ ਉਹ ਵਿਚਾਰਾ ਦੇਖ ਲੈ ਉੱਥੇ ਫੇਰ ਬੈਠੇ, ਆਪ ਕੋਠੀ 'ਚ ਰਹਿਸ ਕਰ ਰੱਖੀ ਹੈ।
ਹੂੰ ਭਲਾ ਮਾਨਸੀ ਤਾਂ ਹੀ ਸਾਰਾ ਕੁਝ ਮਿਲ ਗਿਆ ਨਹੀਂ, ਆਹ ਉਮਰ ਚ ਕਿਹਦੀ ਰੱਬ ਸੁਣਦਾ ਚਾਚਾ।
ਦੇਖ ਮੰਨ ਲੈ ਉਹਦਾ ਰਿਸ਼ਤਾ ਹੋਇਆ, ਦੇਖੋ ਵਿਚਾਰੀ ਭਲੀ ਮਾਨਸ ਆ, ਉਹ ਘਰ ਬਸਾਉਣ ਵਾਲੀ ਹੈ, ਘਰ ਨੂੰ ਅੱਗੇ ਵਧਾਉਣ ਵਾਲੀ ਹੈ।
ਹੂੰ ਹੂੰ
ਉਹ ਇਹਦੇ ਵਾਲੀ ਵਰਗੀ ਥੋੜੀ ਹੈ, ਆ ਲਾਡੀ ਦੀ ਮਾਂ ਵਰਗੀ।
ਹੂੰ
ਕਿੱਥੇ ਇਹੀ ਦੀ ਤੇ ਕਿੱਥੇ ਉਹ ਵਿਚਾਰੀ।
ਇਹਨੇ ਖਾਦਾ ਗੱਲ ਗੜੱਪੀ ਆਇਆ। ਹੂੰ
ਹਾਂ, ਇਹਨੇ ਇਧਰੋਂ ਹੱਥ ਮਾਰ ਲਿਆ, ਇਧਰੋਂ ਹੱਥ ਮਾਰ ਲਿਆ, ਖਾ ਲਿਆ, ਬਸ ਆਹੀ ਹੁਣ ਤੱਕ ਇਹਨੇ ਖਾਧਾ।
ਓਏ ਉਹ ਤਾਂ ਜਿੱਦੇ ਦਾ ਕਿੱਕਰ ਦਾ ਵਿਆਹ ਹੋਇਆ ਉਹਦੇ ਦੀ ਮੱਚੀ ਪਈ ਆ, ਉਹਨੂੰ ਤਾਂ ਵਿਚਾਰੀ ਨੂੰ ਇੱਕ ਦਿਨ ਨੀ ਸਾਹ ਲੈਣ ਦਿੱਤਾ। ਜਿੱਦੇ ਦੀ ਉਹ ਆ ਗਈ ਉਹਦੇ ਦਾ ਉਹਦੇ ਨਾਲ ਹੀ ਕਲੇਸ਼ ਕਰ ਛੱਡਿਆ ਇਹਨਾਂ ਨੇ।
ਤੇ ਉਹ ਚਾਚੇ ਕੋਲੇ ਜਾਇਆ ਕਿ ਜਾਣਾ ਹਜੇ?
ਨਹੀਂ, ਉਹਦੇ ਕੋਲ ਤਾਂ ਮੈਂ ਜਾ ਆਇਆ, ਉਹਨੂੰ ਤਾਂ ਕਹਿਤਾ ਮੈਂ ਹੁਣ ਕੋਈ ਚੱਕਰ ਹੀ ਨਹੀਂ ਕੋਈ।
ਹੂੰ ਹੂੰ ਚਲ ਠੀਕ ਆ।
ਹਾਂ, ਉਹਨੂੰ ਮੈਂ ਸਮਝਾਤਾ, ਹੁਣ ਉਹ ਗੱਲ ਤੋਂ ਉਲਟਦਾ ਵੀ ਨਹੀਂ ਹੈਗਾ।
ਹੂੰ ਉਹ ਤਾਂ ਉਲਟਦਾ ਹੀ ਨਹੀਂ।
ਹਾਂ, ਉਹਨੂੰ ਮੈਂ ਸਮਝਾਤਾ ਸਾਰਾ ਕੁਝ। ਹੁਣ ਬਸ ਐ ਬਾਈ, ਤੂੰ ਵੀ ਮੇਰੀ ਗੱਲ ਤੇ, ਊਂ ਤਾਂ ਮੈਂ ਤੈਨੂੰ ਵਾਲਾ ਬਣਾਉਣਾ ਨਹੀਂ, ਤੇਰੇ ਸੱਟ ਹੈਗੀ।
ਹੂੰ
ਹਾਂ
ਦੇਖ ਕਿਤੇ ਨਾ ਤੈਨੂੰ ਕਈ ਵਾਰੀ ਇਹ ਵੀ ਘਰੇ ਨਾ ਹੋਵੇ, ਤੈਨੂੰ ਵੜਿਆਉਣ ਜਾਂ ਕੋਈ ਗੂਠਾ ਗਾਠਾ ਜਾਂ ਕੋਈ ਤੇਰੇ ਕੋਈ ਸਾਈਨ ਜਾਂ ਤੂੰ ਜਾਣਦੀ ਐ ਜੇ ਕਰਨ ਮਾੜਾ ਮੋਟਾ ਕਹਿਣ ਕੋਈ ਬਹਾਨੇ ਨਾਲ ਵੀ ਆਹ ਆਪਣਾ ਹੋਇਆ ਸਾਈਨ ਕਰਦੇ ਜਾਂ ਗੂਠਾ ਲਾ ਦੇ,
ਹਾਂ।
ਹੂੰ
ਉਹ ਨਾ ਕਰ ਬੈਠੀ ਕਿਤੇ।
ਨਾ ਨਾ, ਮੈਂ ਮੈਨੂੰ ਪਤਾ ਇਹਨਾਂ ਨਾਲ ਆਪਣਾ ਹੈ ਨਹੀਂ ਹੁਣ ਕੋਈ ਬੋਲ ਚੱਲ ਆਪਾਂ ਨੀ
ਕੋਈ ਤਾਂ ਬੇਈਮਾਨ ਨੇ, ਇਹ ਤਾਂ ਕੱਦ ਹਾਂ ਦੱਸਣਗੇ ਕੁਝ ਹੋਰ, ਕਰਾਉਣਗੇ ਕੁਝ ਹੋਰ।
ਅੱਬਲ ਮੈਂ ਤਾਂ
ਭੇਜਦੇ ਨਹੀਂ ਹੁਣ ਆਪਾਂ ਇਹਨਾਂ ਤੇ।
ਐ ਨਹੀਂ ਪਤਾ ਤੇਰੀ ਦਵਾਈ ਦੂਈ ਲਈ ਹੁੰਦੀ ਐ, ਪਈ ਦੇ ਗੂਠਾ ਲਵਾ ਕੇ ਲੈ ਜਾਣਾ, ਅੰਦਰ ਪੈ ਜਾ ਤੂੰ
ਹਾਂ,
ਨਹੀਂ ਨਹੀਂ ਪੁੱਤ,
ਤੇ ਮੈਂ ਹੀਟਰ ਦਾ ਲਿਆਉਣਾ, ਤੈਨੂੰ ਬਾਹਰੋਂ ਲੌਕ ਕਰਦਾ ਕੋਈ।
ਇੱਥੇ ਪੈ ਹੀ ਨਾ ਕਰ।
ਕੋਈ ਨਾ ਕੋਈ ਨਾ, ਤੂੰ ਤਾਂ ਉਹ ਆ ਜਾਂਦੀ ਆ ਆਪਣੀ ਬਿੰਦਰ ਵਰਗੀਆਂ ਗੇੜਾ ਮਾਰਦੀਆਂ, ਉਹ ਐਂ ਤਾਂ ਬੈਠੀਆਂ ਰਹਿੰਦੀਆਂ ਮੇਰੇ ਕੋਲੇ।
ਹੂੰ ਹੂੰ ਹੂੰ
ਤੇ ਉਧਰੋਂ ਕਿੱਕਰ ਸੇ ਕਿੰਨੀ ਰੋਟੀ ਰੋਟੀ ਫੜਾ ਜਾਂਦੇ ਨੇ।
ਇਹ ਰੋਟੀ ਫੜਾ ਗਈ ਸੀ, ਆ ਫੜਾ ਗਏ ਸੀ।
ਅੱਛਾ, ਤਾਂ ਐ ਤਾਂ ਵਿਚਾਰੀ ਸਿਆਣੀ ਹੈਗੀ,
ਹੂੰ
ਉਹੀ ਫੜਾ ਕੇ ਗਈ ਆ ਰਣਜੀਤ ਹੀ।
ਉਹ ਸਿਆਣੀ ਐ ਸਿ ਹੈ।
ਤੂੰ ਨਹੀਂ ਖਾਣੀ ਰੋਟੀ?
ਹਾਂ।
ਨਾ ਨਾ, ਮੈਂ ਰੋਟੀ ਨਹੀਂ ਖਾਣੀ ਬਸ। ਮੈਂ ਤਾਂ ਨਾ ਜਦੋਂ ਦੇਖਿਆ ਮਹਾ ਹੈ ਇੰਨਾ ਯਾਰ ਆ ਛੋਕਰੀ ਜੀ ਉਦੋਂ ਵੀ ਵੱਧ ਲੈ ਹੈ।
ਹੂੰ
ਉਹ ਕਿੱਥੇ ਤਾਂ ਮੈਨੂੰ ਬੋਲਦੇ ਸੀ ਤੂੰ ਐ ਕਰਤਾ ਉਹ ਕਰਤਾ, ਵੀ ਤੁਹਾਡੇ ਵਰਗਾ ਸੜਿਆ ਤਾਂ ਨਹੀਂ ਮੈਂ।
ਰੱਬ ਲਾਈ ਦੀ ਗੱਲ ਇੱਕ ਵੀ ਨਹੀਂ ਕਰਦਾ, ਰੱਬ ਤੋਂ ਤਾਂ ਡਰਦੇ ਹੀ ਨਹੀਂ ਮੇਰੇ ਸਾਹਿਬ ਤੋਂ ਕੀ ਅੰਨ ਜਾਲ ਮੁੱਕ ਗਿਆ।
ਉਹ ਤਾਂ ਯਾਰ ਮੈਂ ਤੈਨੂੰ ਦੱਸਾਂ, ਉਹ ਤਾਂ ਸਪਣੀ ਵਾਲਾ ਕੰਮ ਹੈ ਵੀ
ਚੱਲ ਚੱਲ
ਹੂੰ
ਜਿਵੇਂ ਸਪਣੀ ਆਪਦੇ ਪਰਿਵਾਰ ਨੂੰ ਖਾਂਦੀ ਹੈ ਨਾ, ਉਹ ਆਇਆ ਤਾਂ ਉਹਦੇ ਚ ਹੋਰ ਕੋਈ ਗੱਲ ਹੈ ਨਹੀਂ ਕੱਢਣ ਪਾਉਣ ਨੂੰ ਕੋਈ ਗੱਲ।
ਚੱਲ ਤੂੰ ਬਾਈ ਐਂ ਕਰੀ, ਬਿੜਕ ਤੜਕ ਰੱਖੀ ਤੇ ਸਾਨੂੰ ਦੱਸਦਾ ਰਹੀ।
ਹੂੰ
ਮੈਂ ਕਿਹਾ ਗੱਲ ਹੀ ਕੋਈ ਨਹੀਂ, ਮੈਂ ਹੁਣ ਇਸੇ ਕੰਮ ਤੇ ਹੀ ਆ।
ਹਾਂ, ਹੁਣ ਇਹ ਤਾਂ ਘਰੇ ਰੁੱਝਿਆ ਵਾ ਮੇਰੇ ਤੇ ਸਾਨੂੰ ਬਾਹਰ ਪਤਾ ਨੀ ਲੱਗਦਾ ਕੀ ਗੱਲ ਚੱਲਦੀ ਹੈ।
ਆਪਾਂ ਤਾਂ ਹੁਣ ਚੁੱਕੇ ਹੁਣ ਕੱਢ ਕੇ ਹਟਾਂਗੇ, ਜਿੰਨਾ ਚਿਰ ਬੋਲੇ ਨਹੀਂ ਤਾਂ ਬੋਲੇ ਹੀ ਨਹੀਂ।
ਕਿਉਂ ਮੈਂ ਕਿਹਾ ਮੈਂ ਮੈਂ ਤਾਂ ਇਸੇ ਕੰਮ ਤੇ ਆ। ਮੈਂ ਤਾਂ ਕੁੜੀ ਨੇ ਮੈਨੂੰ ਫੋਨ ਕੀਤਾ ਸੀ ਵੀ ਤੁਸੀਂ ਆਓ ਦੁਬਾਰੇ, ਮੈਂ ਤਾਂ ਉੱਧਰ ਵੀ ਨਹੀਂ ਉਹਨੂੰ ਜਵਾਬ ਦਿੱਤਾ।
ਹੂੰ
ਮੈਂ ਕਿਹਾ ਬਾਈ ਮੈਂ ਨਹੀਂ ਆਉਂਦਾ, ਮੈਨੂੰ ਇੱਥੇ ਆ ਕੰਮ, ਜਿੰਨਾ ਚਿਰ ਉੱਧਰ ਕਿੱਕਰ ਸੁੱਕਰ ਗੱਲ ਨਿਬੜਦੀ ਨਹੀਂ ਮੈਂ ਨਹੀਂ ਆਉਂਦਾ।
ਹੂੰ
ਹੁਣ ਮੈਂ ਤਾਂ ਇੱਥੇ ਹੀ ਰਹੂੰ, ਸਮਾਂ ਇਹਨਾਂ ਨੂੰ ਲੈਣ ਦੇ ਪੰਗਾ ਤੇ ਦੇਖਦੇ ਆਪਾਂ ਕੀ ਕਰਦੇ ਰਹੇ।
ਕੋਈ ਨਹੀਂ ਕੋਈ ਨਹੀਂ, ਘਬਰਾਈ ਨਾ।
ਹਾਂ, ਮੈਂ ਨਹੀਂ ਘਬਰਾਉਂਦਾ ਘਬਰਾਉਂਦਾ ਬਸ ਫਿਰ ਆਪਾਂ ਜਦੋਂ ਸਾਰੇ ਇੱਕ ਇਹਨਾਂ ਦਾ ਲਾ ਲਾਂਗੇ, ਆਪਾਂ ਮੂਹਰੇ ਬਾਣੀ ਪਾ ਲਾਂਗੇ ਇਹਨਾਂ ਨੂੰ।
ਨਾ ਨਾ, ਅਸੀਂ ਤਾਂ ਜਮੇ ਨਹੀਂ ਘਬਰਾਉਂਦੇ ਫਿਰ। ਮੈਂ ਤਾਂ ਇਹ ਇਹ ਜੀ ਬੇਇੱਜ਼ਤੀ ਕਰੀ ਆ, ਮੈਂ ਕਹਿੰਦਾ ਵੀ ਅੱਜ ਤੱਕ ਇਹਨਾਂ ਦੀ ਕਰੀ ਨਹੀਂ ਹੋਣੀ, ਤੁਹਾਡੇ ਤੋਂ ਵੀ ਨਹੀਂ ਹੋਈ ਇਹਦੀ। ਮੈਂ ਤਾਂ ਬਾਹਲਾ ਕੁਛ ਕਿਹਾ, ਫਿਰ ਬੇਬੇ ਨੂੰ ਪੁੱਛ, ਬੇਬੇ ਤਾਂ ਕਹੇ ਨਾ ਬੋਲ ਨਾ ਬੋਲ, ਮੈਂ ਕਿਹਾ ਹੁਣ ਨਾ ਬੋਲੇ ਤੋਂ ਨਹੀਂ ਸਰਦਾ।
ਹੁਣ ਬਾਈ ਤੂੰ ਰੋਕਿਆ ਨਾ ਕਰ, ਜਿੰਨਾ ਆਪਾਂ ਅਗਲੇ ਦੇ ਮੂਹਰੇ ਨਾ ਉਹਨੂੰ ਐ ਹੋ ਜਾਂਦਾ ਵੀ ਚੱਲ ਇਹ ਰੋਕਦੀ ਐ, ਆਪਾਂ ਮਾੜਾ ਜਿਹਾ ਹੋਰ ਉਹ ਕਰ ਦਿਓ ਵੀ ਸ਼ਾਇਦ ਕੀ ਹੈ ਦਬੀ ਜਾਣ।
ਹਾਂ ਬਸ। ਹੂੰ
ਦਮੇ ਨਾ ਰੋਕਿਆ ਕਰ, ਸਮਾਚਾਰ ਤੂੰ ਵੀ ਸੁਣਾ ਦਿਆ ਕਰ।
ਉਹ ਮੈਂ ਤਾਂ ਐਂ ਕਹਿੰਦੀ ਆ ਵੀ ਜਵਾਕ ਨੂੰ ਮਾੜੀ ਮੱਤ ਨਾ ਦਿਓ, ਜਵਾਕ ਨੂੰ ਗਲਤੀ
ਉਹ ਚੱਲ
ਨਾ
ਕਰਦਾ ਤਾਂ ਰੋਕੋ।
ਆਪਾਂ ਮਾੜੀ ਮੱਤ ਨਹੀਂ ਦਿੰਦੇ, ਪਰ ਜਦੋਂ ਪਾਣੀ ਪੁਲ ਉੱਤੋਂ ਦੀ ਟੱਪ ਜੇ ਫਿਰ ਉਹਨੂੰ ਬੰਨ ਮਾਰਨਾ ਹੀ ਪੈਂਦਾ।
ਹਾਂ
ਮੈਂ ਤਾਂ ਕਹਿਤਾ ਉਹਨੂੰ, ਐ ਵੀ ਕਹਿਤਾ ਮੈਂ ਤੁਹਾਡੀ ਜ਼ਮੀਨ ਵੀ ਜਾਊ, ਕੋਠੀ ਵੀ ਜਾਊ ਤੇ ਤੁਸੀਂ ਜੇਲ੍ਹ 'ਚ ਵੀ ਜਾਓਗੇ।
ਫਿਰ ਮੂੰਹ ਉੱਡ ਗਿਆ ਉਹ।
ਫੇਰ ਹੀ ਕਰਦੀ ਸੀ ਪੈਰੀ ਚੁੰਨੀ ਧਰ ਦਿੰਨੀ ਆ, ਆਏ ਆ ਮੇਰੀ ਤਾਂ ਇਹ ਭੈਣ ਆ, ਅਸੀਂ ਤਾਂ ਚੁੰਨੀਆਂ ਬਟਾਈਆਂ ਇਸ ਤਾਂ ਆਏ ਆ।
ਹਾਂ ਹਾਂ,
ਮੈਂ ਕਿਹਾ ਉਹ ਟਾਈਮ ਗਏ।
ਉਹ ਇੱਕ ਮੈਨੂੰ ਕਿਸੇ ਨੇ ਹੋਰ ਦੱਸਿਆ, ਕਹਿੰਦੇ ਜੇ ਕੋਈ ਮਾੜੀ ਮੋਟੀ ਗੱਲਬਾਤ ਹੋਵੇ ਅਗਲੇ ਦੇ ਮੂਹਰੇ ਐ ਲੱਗ ਜੂ ਕਰਨ, ਤੁਸੀਂ ਐ ਨਾ ਕਰੋ, ਮੇਰੀ ਧੀ ਘਰੇ ਬੈਠੀ ਐ, ਆਹ ਕਰ ਲੋ, ਉਹ ਕਰ ਲੋ।
ਹੂੰ ਹੂੰ। ਬਸ ਲੈ,
ਲੈ ਦੇਖ,
ਇਹ ਖੇਖਣ ਨਹੀਂ ਚੱਲਦੇ ਮੈਂ ਹਤੀਆਂ ਵਾਲੇ ਹੁਣ।
ਉਹ ਉਹ- ਉਹਨੂੰ ਵੀ ਵਿੱਚੋਂ ਬਹਾਨਾ ਬਣਾ ਲੈਂਦੀ ਆ ਉਹਦਾ ਧੀ ਦਾ, ਵੀ ਮੇਰੀ ਧੀ ਬੈਠੀ ਐ ਘਰੇ, ਸ਼ਾਇਦ ਰਹਿਮ ਕਰ ਲਊਗਾ ਕੋਈ।
ਹਾਂ, ਉਹ ਕਿਹਨੇ ਬਾਤੀ? ਆਪਦੀ ਜੀਭ ਨੇ ਬਾਤੀ, ਆਪਦੀਆਂ ਕਰਤੂਤਾਂ ਨੇ ਬਾਤੀ ਹੈ।
ਹਾਂ, ਉਹ ਜਦੋਂ ਮੇਰੀ ਗੱਲ, ਉਹ ਪਰਿਵਾਰ ਮਾੜਾ ਸੀ ਜਿਨ੍ਹਾਂ ਦੇ ਕੁੜੀ ਵਿਆਹੀ ਹੋਈ ਸੀ ਇਹਨਾਂ ਨੇ, ਉਹਦੇ ਤੇ ਵੀ ਇਹਨੂੰ ਐ ਹੋ ਗਿਆ ਵੀ ਮੇਰੀ ਚੱਲੇ ਇੱਥੇ।
ਹੂੰ, ਆਏ ਨਹੀਂ ਨਾ ਚੱਲਦੀ।
ਹਾਂ, ਫਿਰ ਐ ਚੱਲਦੀ ਨਹੀਂ ਹੁੰਦੀ। ਚੱਲ ਸਿਰ ਨਾ ਨਾ, ਬਸ ਬਸ, ਹੁਣ ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਨਾ ਵੀ ਆਪਾਂ ਸਮਝੌਤਾ ਨਹੀਂ ਕਰਨਾ ਬਸ।
ਚਾਹ ਚਾਹ ਬਣਾਵਾਂ? ਨਾ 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 ਨਾ, ਮੈਂ ਤਾਂ ਜਮੀ ਨਹੀਂ।
ਹਾਂ, ਤੇ ਨਾਲੇ ਉਹ ਬੋਲਦੀ ਸੀ ਬਾਹਲਾ ਕੁਛ, ਹੁਣ ਤੂੰ ਆਪਦਾ ਦੇਖ ਲਈ ਵੀ ਤੂੰ ਕੀ ਕਰਨਾ।
ਹੂੰ, ਤੂੰ ਦੇਖੀ ਤਾਂ ਜੇ ਮੈਨੂੰ ਲਾਡੀ ਨੂੰ ਮਿਲਣ ਤੇ ਉਹਨੂੰ ਤਾਂ ਚੰਗਾ ਦੂੰ ਝੋਟੀਆਂ, ਮੇਰਾ ਕਿਹਾ ਹੋਇਆ।
ਹਾਂ, ਬਸ ਤੈਨੂੰ ਮੈਂ ਦੱਸਤਾ ਵੀ ਬਹੁਤ ਜ਼ਿਆਦਾ ਬੋਲਦੀ ਸੀ, ਥੋੜਾ ਨਹੀਂ ਬੋਲਦੀ ਸੀ ਉਹ।
ਦੇਖੀ ਚੱਲ ਤੂੰ, ਡਾਟ ਪੈਂਦਾ ਦੇਖੀ ਹੁਣ ਤੂੰ ਆਪ ਹੀ ਮੰਨੇਗਾ ਵੀ ਯਾਰ ਬਾਕੀ ਗੱਲ ਕਹੀ ਸੀ, ਅੰਨ ਝਾੜ ਹੱਥ ਚ ਲੈ, ਜੇ ਨਾ ਡਾਟ ਪਵਾ ਕੀ ਕਹੇਗਾ।
ਨਾ ਨਾ ਨਾ, ਇਹ ਤਾਂ ਮੈਨੂੰ ਭਰੋਸਾ ਤੇਰੇ ਤੇ, ਕੋਈ ਉਹ ਨਹੀਂ ਹੈਗਾ।
ਹੂੰ, ਬਸ ਠੀਕ, ਚੰਗਾ।
ਚੱਲ ਠੀਕ ਹੈ। ਉਹ ਨਾਲੇ ਜੇ ਕੋਈ ਹੋਰ ਗੱਲ ਹੋਊ ਨਾ, ਮੈਨੂੰ ਪਤਾ ਲੱਗੂ, ਦੱਸ ਦੂੰ ਮੈਂ।
ਹਾਂ ਹਾਂ, ਦੱਸ ਕੇ ਜਾਈ ਲਾਜ਼ਮੀ।
ਚੰਗਾ।
ਖਾਣੀ ਆ ਰੋਟੀ ਤਾਂ ਇੱਕ ਅੱਧੀ ਬਣਾਣਾ।
ਨਾ, ਤੂੰ ਖਾ ਲਾ।
ਚੰਗਾ, ਮੈਂ ਇੱਕ ਹੋਰ ਖਾਣਾ।
ਖਾ ਲਾ, ਖਾ ਲਾ।
ਹੈਲੋ।
ਹਾਂ ਮੈਂ
ਹਾਂ ਪੁੱਤ, ਕਿਵੇਂ ਹੈ?
ਠੀਕ ਹੈ, ਮੈਂ ਤਾਂ ਬਸ, ਤੂੰ ਦੱਸ ਕੀ ਬਣਿਆ?
ਬਣਨਾ ਕੀ ਹੈ, ਅੱਜ ਅਸੀਂ ਬੰਤੋ ਕੇ ਘਰੇ ਗਈਆਂ ਸੀ, ਮੈਂ ਤੇ ਹਰਪ੍ਰੀਤ।
ਹਾਂ, ਦੋਨੇ ਹੀ?
ਹਾਂ।
ਫਿਰ?
ਤੇ ਫੇਰ ਕੀ, ਉਹ ਤਾਂ ਕੁਲਦੀਪ ਤਾਂ ਬਾਹਲਾ ਕੁਛ ਬੋਲਦਾ ਹੈ।
ਉਹ ਮਾਤਾ, ਮੈਂ ਤੈਨੂੰ ਕਿਹਾ ਤਾਂ ਸੀਗਾ ਵੀ ਤੂੰ ਦੋਵੇਂ ਜਾਣੇ ਨਾ ਜਾਇਓ, ਤੁਸੀਂ ਕਿਸੇ ਸਾਂਝੇ ਬੰਦੇ ਨੂੰ ਨਾਲ ਲੈ ਗਏ, ਤੁਸੀਂ ਦੋਵੇਂ ਜਾਣੇ ਕਾਹਤੋਂ ਜਾ ਵੜੇ?
ਓਹੋ ਵੀਰੇ, ਅਸੀਂ ਤਾਂ ਦੇਖਣ ਗਏ ਸੀ ਵੀ ਕੀ ਕਹਿੰਦੇ ਕੀ ਨਹੀਂ। ਉਹ ਤਾਂ ਕਹਿੰਦਾ ਪਰਚਾ ਲਿਖਾਊਂਗਾ, ਮੈਂ ਤਾਂ ਪਰਚਾ ਦਰਜ ਕਰਾ ਕੇ ਆਊਂਗਾ ਤੇ ਨਾਮ ਲਿਖਾਊਂਗਾ ਸਾਰੇ ਟੱਬਰ ਦਾ।
ਯਾਰ ਤੁਸੀਂ ਕਹਿਣਾ ਸੀਗਾ ਨਾ ਵੀ ਯਾਰ ਉਹਨੇ ਨਹੀਂ ਮਾਰਿਆ, ਮਾਰਿਆ ਤਾਂ ਇਹਨੇ ਹੈਗਾ ਕਿੱਕਰ ਸਿੰਘ ਨੇ।
ਓਹੋ, ਅਸੀਂ ਤਾਂ ਬਥੇਰਾ ਬਥੇਰਾ ਕਿਹਾ ਸੀਗਾ, ਉਹਨੂੰ ਪਤਾ ਹੀ ਆ। ਕਹਿੰਦਾ ਲਾਡੀ ਨਹੀਂ ਮਾਰਿਆ, ਕੋਈ ਨਾ ਮੈਂ ਵੀ ਸਿਰ ਪਾੜੂੰਗਾ ਲਾਡੀ ਦਾ।
ਬੰਤੋ ਬੋਲਦੀ ਹੈ, ਕਹਿੰਦੀ ਹੈ ਕਿ ਮੈਨੂੰ ਸਾਰਾ ਹੀ ਪਤਾ ਹੈ। ਮੈਂ ਕਿਹਾ ਮੇਰੀ ਗੱਲ ਸੁਣ, ਅਕੇ ਕਿੱਕਰ ਸਿੰਘ ਦੇ ਹੱਥ 'ਚ ਕਿਹੜਾ ਕਿ ਸੋਟੀ ਸੀ?
ਹੂੰ
ਅਕੇ ਸੋਟੀ ਤੇ ਆ ਕੇ ਤੁਹਾਡੇ ਹੱਥ 'ਚ। ਮੈਂ ਕਿਹਾ ਗੱਲ ਸੁਣ, ਸੋਟੀ ਸਾਡੇ 'ਚ ਸੀ। ਜਦੋਂ ਮੈਂ ਕਿਹਾ ਕਿੱਕਰ, ਮੈਂ ਕਿਹਾ ਮੈਨੂੰ ਪੁੱਠਾ ਸਿੱਧਾ ਬੋਲਦਾ ਸੀ ਭਾਈ, ਮੇਰੇ ਪੁੱਤ ਨੂੰ ਗੁੱਸਾ ਚੜਿਆ, ਮੈਂ ਕਿਹਾ ਮੇਰੀ ਨੂੰਹ ਸੋਟੀ ਲਿਆਈ। ਮੈਂ ਕਿਹਾ ਉਹ ਜਦੋਂ ਫੜਨ ਲੱਗੀ, ਮੈਂ ਕਿਹਾ ਤੇ ਇਹ ਖੋਹਦਾ ਸੀ, ਮੈਂ ਕਿਹਾ ਕਿੱਕਰ ਲੱਡੂ ਦੇ ਹੱਥ 'ਚ ਸੋਟੀ, ਤੇ ਮੈਂ ਕਿਹਾ ਜਦੋਂ ਖੋਹਦਾ ਸੀ, ਮੈਂ ਕਿਹਾ ਉਦੋਂ ਬੰਤੋ ਦੇ ਵੱਜੀ।
ਹੂੰ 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 ਹੂੰ।
ਤੇ
ਕਾਸ਼ ਤਾਂ ਮਾਰ ਕਾ ਮਾਰ ਦਿੱਤਾ ਸੀ ਕਿ ਉਹਦੇ ਸੀਗੇ ਕਿ ਇਹਦਾ ਦੂਆ ਚ ਇਹਨੇ ਹੱਥ ਪੱਲਾ ਜਿਹਾ ਹਿਲਾਇਆ ਕਿ ਉਹਦੇ ਹੱਥ ਨਾਲ ਡਾਂਗ ਵੱਜੀ ਆ ਉਹਦੇ, ਕਾ ਥੋੜੀ ਮਾਰੀ ਆ।
ਆਈਂ ਕਿਹਾ ਪੁੱਤ, ਪਰ ਉਹ ਤਾਂ ਗੱਲ ਤੇ ਨਹੀਂ ਆਉਂਦਾ।
ਹਾਂ
ਕਹਿੰਦਾ ਮੈਨੂੰ ਸਾਰਾ ਪਤਾ ਹੈ, ਕਹਿੰਦਾ ਤੁਹਾਡੇ ਸਾਰੇ ਟੱਬਰ ਦੇ ਵਿੱਚ ਹੀ, ਕਹਿੰਦਾ ਲਾਡੀ ਦੀ ਸੱਸ ਦੇ,
ਹਾਂ
ਹੂੰ
ਹਾਂ।
ਹਰਪ੍ਰੀਤ ਨੂੰ ਕਹਿੰਦਾ ਵਿੱਚ ਹੀ ਤੇਰੇ ਪ੍ਰਾਹੁਣੇ ਦਾ ਨਾਂ ਲਿਖਾਊਂਗਾ।
ਕਿਉਂ?
ਹਾਂ
ਵਿੱਚ ਹੀ ਕਹਿੰਦਾ ਆ ਜਿਹੜਾ ਘਰ ਬਾਰ ਦਾ ਤੁਹਾਡੇ ਜੁੱਲੀਆਂ ਚਕਾਊਂਗਾ ਘਰੋਂ ਵੀ।
ਹਾਂ।
ਫਿਰ ਉਹ ਤਾਂ ਕਿਤੇ ਗਾਂਹ ਨਾ ਡੱਪ ਜੇ, ਮੈਂ ਤੈਨੂੰ ਕਹੀ ਜਾਂਦਾ ਵੀ ਯਾਰ ਤੁਸੀਂ ਯਾਰ ਸਾਂਝੇ ਬੰਦੇ ਨੂੰ ਨਾਲ ਲੈ ਕੇ ਆਓ, ਤੇ ਮੈਂ ਸਰਪੰਚ ਨੂੰ ਸਾਰਾ ਕੁਝ ਦੱਸਿਆ, ਸਰਪੰਚ ਨੇ ਆਪਣੀ ਗੱਲ ਕਰਕੇ ਤਾਂ ਆਇਆ ਇਹਨਾਂ ਕੋਲ ਸਰਪੰਚ।
ਹੂੰ
ਗੱਲ ਤਾਂ ਕਰਕੇ ਆਏ ਪੁੱਤ, ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਮੈਂ ਅਗਲੇ ਆਏ ਨਾ ਕਹਿਣ ਕੱਲ ਨੂੰ ਵੀ ਜੇ ਇਹ ਸੱਚੇ ਸੀ ਸਾਡੇ ਘਰੇ ਕਿਉਂ ਨਹੀਂ ਆਏ ਹੈਂ।
ਹਾਂ ਹਾਂ ਹੂੰ
ਮੈਂ ਤਾਂ ਤਾਂ ਗਈ ਸੀ, ਮੈਂ ਆਖਿਆ ਚੱਲ ਭਾਈ ਜੇ ਮ- ਤੁਸੀਂ ਬਾਹਲਾ ਉਹ ਕਰਦੇ ਹੋ, ਚੱਲ ਤੁਹਾਨੂੰ ਪੈਸਾ ਧੇਲਾ ਦੇ ਦਾਂਗੇ ਦਵਾਈ ਬੂਟੀ ਵਾਸਤੇ।
ਹੂੰ ਹੂੰ।
ਤੇ ਲੈ ਅਸੀਂ ਕੀ ਮੰਗਤੇ ਆ ਕਿ ਕੁਲਦੀਪ ਬੋਲਦਾ। ਮੈਂ ਕਿਹਾ ਮੈਂ ਕਦੋਂ ਕਹਿੰਦੀ ਆ ਵੀ ਤੁਸੀਂ ਮੰਗਤੇ ਹੋ?
ਉਹ ਕਹਿੰਦਾ ਤੁਹਾਡਾ ਇਲਾਜ ਕਰਾ ਦਿੰਦੇ ਆ, ਹੋਰ ਕੀ ਹੁੰਦਾ ਕਿ ਇਲਾਜ ਕਰਾ ਦਿੰਦੇ ਆ, ਬਾਕੀ ਦਵਾਈ ਬੂਟੀ ਨੂੰ ਕੋਈ ਪੈਸੇ ਦੇ ਦਿੰਦੇ ਆ, ਕਿ ਹੋਰ ਆਈਂ ਹੁੰਦਾ ਗਾ, ਕਿ ਅਸੀਂ ਕਿਹੜਾ ਜਾਣ ਕੇ ਮਾਰੀ ਹੈਗੀ ਸੱਟ, ਸਾਡੀ ਕਿਹੜਾ ਤੁਹਾਡੇ ਨਾਲ ਕੋਈ ਦੁਸ਼ਮਣੀ ਆ।
ਹਾਂ ਕਿਹਾ ਸੀਗਾ ਵੀਰੇ, ਉਹ ਕਿਹੜਾ ਸੁਣਦਾ ਗੱਲ, ਉਹ ਤਾਂ ਚਾਚੇ ਹੋਰਾਂ ਦੇ ਪਿੱਛੇ ਲੱਗਿਆ ਪਿਆ।
ਉੱਥੇ ਹੋਰ ਉੱਥੇ ਹੋਰ ਹੈ ਨਹੀਂ ਸੀ ਕੋਈ ਆਂਢੀ ਗੁਆਂਢੀ ਉਹਨਾਂ ਦੇ ਘਰੇ?
ਕੋਈ ਨਹੀਂ ਸੀ।
ਨਾ ਨਾ ਕੋਈ ਨਹੀਂ ਸੀ, ਮਾਂ ਪੁੱਤ ਹੀ ਸੀਗੇ।
ਹਾਂ।
ਯਾਰ ਕਿਸੇ ਦੇ ਤਾਂ ਸਾਹਮਣੇ ਤੁਸੀਂ ਜਾਣਾ ਸੀ, ਹੁਣ ਕਿਸੇ ਬੰਦੇ ਨੂੰ ਕੀ ਪਤਾ ਵੀ ਆਪਾਂ ਉੱਥੇ ਕੀ ਗੱਲ ਕਰਕੇ ਆਏ ਆ। ਹੁਣ ਜੇ ਤੁਹਾਡੇ ਤੇ ਕੋਈ ਹੋਰ ਇਲਜ਼ਾਮ ਲਾਤਾ ਉਹਨਾਂ ਨੇ, ਫੇਰ ਦੱਸ ਕੀ ਕਰਾਂਗੇ?
ਓਹੋ, ਇਲਜ਼ਾਮ ਤਾਂ ਕੀ ਲਾ ਦੇਣਗੇ। ਇੱਕ ਗੱਲ ਹੋਰ ਸੁਣ ਲਾ, ਜਦੋਂ ਅਸੀਂ ਗਈਆਂ ਨੀ ਤੇ ਇੱਕ ਤਾਂ ਤੇਰੀ ਭੂਆ, ਇੱਕ ਉਹੀ ਕੰਜਰੀ ਤੇਰੇ ਚਾਚੇ ਵਾਲੀ, ਤੇ ਇਹਨਾਂ ਦੇ ਅੰਦਰੋਂ ਨਿਕਲੀਆਂ ਸੀ।
ਹਾਂ। ਹੂੰ। ਹੂੰ। ਹਾਂ। ਉਹਨਾਂ ਦੇ
ਹਾਂ।
ਹਾਂ, ਬੰਦ ਹੋ ਗਿਆ।
ਫਿਰ ਉਹੀ ਉਹੀ ਪੜਾ ਕੇ ਗਈਆਂ ਨੇ ਪੱਟੀਆਂ, ਦੱਸੀ ਤਾਂ ਜਾਂਦਾ ਮੈਂ ਤੈਨੂੰ, ਉਹ ਬਾਹਲੀ ਤੇਜ਼ ਹੈ ਜਿਹੜੀ ਨਵੀਂ ਆਈ ਹੈ। ਹੋਰ ਨੀ ਕੋਈ ਗੱਲਬਾਤ। ਭੂਆ ਦੇਖ ਲੈ, ਲੈ ਭੂਆ ਵੀ ਹੁਣ ਆਪਣਾ ਸਾਥ ਦੇਣੋਂ ਹਟ ਗਈ ਮਾਤਾ।
ਭੂਆ ਨੇ ਤਾਂ ਬੁਲਾਇਆ ਨੀ ਗਾ, ਭੂਆ ਤਾਂ ਮੂੰਹ ਮੋੜ ਕੇ ਵਗ ਗਈ।
ਮੈਂ ਤਾਂ ਉਹੀ ਕਹਿਨੀ ਐ।
ਆ ਉਹਨੇ ਤਾਂ ਫਿਰ ਮੂੰਹ ਮੋੜਨਾ ਹੀ ਸੀਗਾ, ਉਹਨੂੰ ਦੁੱਖ ਆ ਗਿਆ ਨਾ, ਦੁੱਖ ਆ ਗਿਆ, ਉਹਨੂੰ ਕੁਛ ਕਹਿ ਤਾ ਹੈ, ਆਪਾਂ ਦੱਸ ਉਹਦੇ ਕੁਛ ਲੱਗਦੇ ਨਹੀਂਗੇ।
ਉਹੀ ਤਾਂ ਗੱਲ ਹੈ।
ਹੈਂ।
ਨਾ ਮੈਂ ਤਾਂ ਭਾਈ ਸੁਣਾਉਂਗੀ ਤੇਰੀ ਭੂਆ ਨੂੰ ਵੀ ਤੂੰ ਆਪਦੇ ਭਤੀਜੇ ਵੀ ਨਹੀਂ ਤਾਂ ਸੋਚਿਆ ਨਾ ਹੈਂ, ਤੈਨੂੰ ਭਰਾ ਦੀ ਹੋ ਗਈ।
ਹਾਂ। ਨਾ ਨਾ ਫਿਰ ਤੁਸੀਂ ਭੂਆ ਨੂੰ, ਮੇਰੀ ਗੱਲ ਸੁਣ, ਮੈਂ ਤੂੰ ਭੂਆ ਨੂੰ ਫੋਨ ਲਾ ਹੈ ਤੇ ਨਹੀਂ ਹੁਣ ਤੂੰ ਉਹਨੂੰ ਫੋਨ ਲਾ ਕੇ ਆਏ ਕਹਿ, ਮੈਂ ਕੀ ਗੱਲ ਕਿਹਾ, ਹੁਣ ਤੂੰ ਸੌਖੀ ਐ?
ਠੀਕ ਹੈ।
ਸੌਖੀ ਐ ਵੀ ਤੂੰ ਆਪਦੇ ਭਤੀਜੇ ਨੂੰ ਜੇਲ੍ਹ ਕਰਾਉਣੀ ਐ, ਹੈਂ, ਉਹ ਤੇ ਪਰਚੇ ਪਵਾਉਣੀ ਐ, ਕਿਉਂ ਕਿਉਂ ਤੂੰ ਬੈਰਨ ਬਣੀ ਐ, ਕਿਉਂ ਤੂੰ ਲੋਕਾਂ ਨੂੰ ਮੱਤਾਂ ਦਿੰਦੀ ਐ, ਕਹਿ ਜਾ ਜਾ ਕੇ ਘਰੇ ਆ ਕੇ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਕਿ ਉਹਨਾਂ ਨੂੰ ਤੂੰ ਕੀ ਕਿੱਥੇ ਤੇ ਤੂੰ ਗੱਲ ਟਿਕਾਉਣੀ ਸੀਗਾ, ਸਾਂਝੀ ਬੰਦੀ ਬਣ ਕੇ ਹੈ ਵਿਚਾਲੇ।
ਚੱਲ ਇਹ ਤਾਂ ਮੈਂ ਗੱਲ ਕਰਦੀ ਐ, ਤੇ ਆਹ ਦੇਖ ਲੈ ਭਾਈ, ਹੈਂ ਵੀ ਜੇ ਗੱਲਾਂ ਬਾਹਰਲੀਆਂ ਤਾਂ ਤਾਂ ਨਿਬੇੜੀਏ, ਜੇ ਘਰੋਂ ਕੋਈ ਸੁੱਖ ਮਿਲੇ ਮਾੜਾ ਮੋਟਾ ਹੈਂ।
ਤੂੰ ਘਰ ਦਾ ਜਲੂਸ ਵੀ ਦੱਸ ਦੇ ਆਪਣੇ।
ਆਹ ਇੱਕ ਤਾਂ ਤੇਰੀ ਸੱਸ ਆ ਰਹੀ ਐ ਇਹੋ ਜੀ, ਇੱਕ ਆ ਮਨਿੰਦਰ ਲੜਾਈ ਨੂੰ ਹੁਸ਼ਿਆਰ ਐ, ਤੇ ਮੈਨੂੰ ਮਾਰਨ ਪੈ ਗਈ ਲੈ।
ਲੈ ਅੱਜ ਕੁੱਟਿਆ ਵੀਰੇ ਮੰਮੀ ਨੂੰ, ਤੂੰ ਯਕੀਨ ਨਹੀਂ ਕਰਦਾ ਸਾਡੀਆਂ ਗੱਲਾਂ ਤੇ।
ਹਾਂ,
ਕਿਉਂ ਕੀ ਕੀ ਕਿਵੇਂ ਕਿਵੇਂ ਕਾਹਤੋਂ?
ਇਹਨੂੰ ਹਰਪ੍ਰੀਤ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ, ਕਹਿੰਦੀ ਤੂੰ ਇੱਥੇ
ਹਾਂ।
ਹੈਂ।
ਬੈਠੀ ਆਂ, ਫਲਾਨਾ ਬੈਠੀ ਆਂ, ਰੋਟੀਆਂ ਖਾਣੀਆਂ। ਮੈਂ ਐਂ ਕਹਤਾ, ਮੈਂ ਕਿਹਾ ਭਾਈ ਤੇਰੀ ਮਾਂ ਵੀ ਬੈਠੀ ਐ ਇੱਥੇ, ਮੈਂ ਕਿਹਾ ਹੈਂ, ਤੇ ਮੈਨੂੰ ਅਹ, ਫੜ ਲਿਆ ਇਹਨਾਂ ਨੇ ਦੋਨਾਂ ਜਣੀਆਂ ਨੇ।
ਯਾਰ ਮਾਤਾ, ਤੁਸੀਂ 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 ਬਾਹਰਲੇ ਤਾਂ ਮਸਲੇ ਨਿਬੇੜ ਲਓ, ਤੁਸੀਂ ਕਿਉਂ ਐਵੇਂ ਗੱਲ ਕਿਉਂ ਨਹੀਂ ਸਮਝਦੇ? ਤੈਨੂੰ ਮੈਂ ਕਿੱਦੇ ਦਾ ਕਹੀ ਜਾਂਦਾ ਵੀ ਤੂੰ ਉਹਦੇ ਨਾਲ ਨਾ ਬੋਲ, ਨਾ ਬੋਲ, ਨਾ ਬੋਲ, ਇਹਦੇ ਬਾਹਲੀ ਜ਼ਬਾਨ ਲੱਗੀ ਆ, ਇਹਦੀ ਮਾਂ ਆਈ ਵੀ ਹੈ ਨਾ, ਤਾਂ ਕਰਕੇ ਜ਼ਿਆਦਾ ਬੋਲਦੀ ਆ।
ਵੀਰੇ ਗੱਲ ਕਵਾਂ?
ਤੂੰ ਉਹਨੂੰ ਨਾ ਬੁਲਾਇਆ ਕਰ, ਤੇਰਾ ਅਸੀਂ ਗੱਡਾ ਖੜਾ ਇਹਨੂੰ ਬੁਲਾਉਣ ਨੂੰ।
ਮੇਰੀ ਗੱਲ ਸੁਣ ਵੀਰੇ, ਸਾਨੂੰ ਸਮਝਾਉਣ ਨਾਲੋਂ ਆਪਦੀ ਮਨਿੰਦਰ ਨੂੰ ਸਮਝਾ, ਠੀਕ ਹੈ ਨਾ ਇਹ ਗੱਲ।
ਉਹ ਮੇਰੀ ਤੂੰ ਗੱਲ ਹੀ ਨਹੀਂ ਸੁਣਦੀ ਪਈ, ਮੇਰੀ ਗੱਲ ਸੁਣ ਵੀ ਜਦੋਂ ਆਪਾਂ ਇੱਕ ਪਾਸੇ ਸਹੀ ਹੋ ਗਏ ਫੇਰ ਹੀ ਆਪਾਂ ਦੂਜੇ ਪਾਸੇ ਸਟੈਪ ਚੱਕਾਂਗੇ ਨਾ। ਹੁਣ ਆਪਾਂ ਇੱਕ ਪਾਸੇ ਗਲਤ ਆ ਤਾਂ ਹਾਂ ਆਪਾਂ ਤਾਂ ਆਪਾਂ ਨੂੰ ਗਲਤ ਨੂੰ ਗਲਤ ਕਹਿੰਦੇ ਨੇ ਇਹ।
ਉਹ ਵੀਰੇ ਬਹਿਬਤਾ ਕਰਦੇ ਫਿਰ ਹੁਣ ਬੋਲੇ ਨਾ ਮੈਂ ਸੁਣੀ ਜਾਵੇ ਉਹਨਾਂ ਦੀ ਗੱਲਾਂ।
ਤਾਂ ਹੀ ਤਾਂ ਹੈ ਮੇਰੀ ਗੱਲ, ਤੂੰ ਕੁਛ ਨਹੀਂ ਹੁੰਦਾ, ਤੂੰ ਮੇਰੀ ਗੱਲ ਸੁਣ, ਕੋਲ ਦੀ ਲੰਘ ਜਾ ਕਰ, ਤੁਸੀਂ ਇਹਨੂੰ ਬੁਲਾਓ ਹੀ ਨਾ।
ਗੱਲ
ਤੂੰ ਮੈਂ ਫਿਰਦੀ ਆ ਘਰੇ ਫਿਰਦੀ ਰਹਿਣ ਦਿਓ, ਤੁਸੀਂ ਬੁਲਾਓ ਨਾ, ਤੁਹਾਨੂੰ ਕਹਿਣਾ ਕੋਈ ਬੁਲਾਉਣ ਨੂੰ, ਉਧਰਲੇ ਪਾਸੇ ਨਿਬੇੜ ਲੈਣ ਤੋਂ ਪਹਿਲਾਂ।
ਗੱਲ ਗੱਲ ਤੇ ਮੇਰੀ ਗੱਲ ਤਾਂ ਸੁਣ, ਗੱਲ ਗੱਲ ਤੇ ਇਹ ਮੇਰਾ ਚਾਚਾ ਰੱਖਿਆ ਚਾਚਾ ਰੱਖਿਆ ਨਾ, ਇਹਦਾ ਕੀ ਮਤਲਬ ਐ ਬੋਲਣ ਦਾ ਮਾਂ ਨੂੰ?
ਲੈ ਯਾਰ ਉਹ ਤਾਂ ਹੁਣ ਸਾਰੀ ਦੁਨੀਆ ਬੋਲੀ ਜਾਂਦੀ ਹੈ, ਹੁਣ ਹੱਲ ਦੱਸ ਤਾਂ ਹੱਲ ਕੀ ਹੈ ਇਹਦਾ, ਕੋਈ ਹੱਲ ਹੈਗਾ ਹੈ?
ਨਹੀਂ।
ਜਿਹੜੀਆਂ ਆਪਣੇ ਤੋਂ ਗਲਤੀਆਂ ਹੋਈਆਂ ਨੇ ਆਪਾਂ ਉਹ ਗਲਤੀਆਂ ਨੂੰ ਹੁਣ ਸੁਧਾਰ ਲਈਏ ਪਹਿਲਾਂ। ਇਹਨਾਂ ਦੇ ਮੂੰਹ ਤੋਂ ਮੈਂ ਬਾਅਦ ਚ ਬੰਦ ਕਰੂੰਗਾ, ਮੈਂ ਸਾਰਾ ਕੁਝ ਦੇਖੀ ਜਾਂਦਾ ਹੈਗਾ, ਮੈਂ ਜਾਣ ਕੇ ਨਹੀਂ ਬੋਲਦਾ, ਸਿਰਫ ਇਹ ਨਹੀਂ ਹੈਗਾ ਮਤਲਬ ਵੀ ਮੈਨੂੰ ਪਤਾ ਨਹੀਂ, ਮੈਨੂੰ ਸਾਰਾ ਕੁਝ ਹੀ ਪਤਾ ਹੈਗਾ ਕੀ ਹੋਈ ਜਾਂਦਾ ਘਰੇ ਕੀ ਨਹੀਂ।
ਫਿਰ ਭਾਈ ਇਹ ਚੰਗੀ ਗੱਲ ਤਾਂ ਨਹੀਂ, ਮਾਂ ਦੇ ਸਾਹਮਣੇ ਇਹੋ ਜਿਹੇ ਮਿਹਣੇ ਦਿੰਦੀ, ਉਧਰੋਂ ਮਾਂ ਦਿੰਦੀ ਹੈ ਹੈਂ, ਤੇ ਜੇ ਮੈਂ ਮਿਹਣੇ ਦੇਣ ਲੱਗ ਗਈ ਫੇਰ? ਹੂੰ।
ਮੈਂ ਮੈਂ ਤਾਂ ਤੈਨੂੰ ਮਾਤਾ ਕਹੀ ਨਾ ਇਹੀ ਗੱਲ ਮੈਂ ਤੈਨੂੰ ਕਹਿਣਾ। ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਮੈਂ ਹੁਣ ਪਿੰਡ ਆ ਸਕਦਾ, ਕੀ ਸਿਸਟਮ ਆ? ਫੇਰ ਇਹਨਾਂ ਨਾਲ ਫੇਰ ਹੀ ਗੱਲ ਕਰੂੰਗਾ। ਜੇ ਹੁਣ ਮੈਂ ਘਰੇ ਆ ਗਿਆ ਫਿਰ ਤਾਂ ਗੱਲ ਹੋਊਗੀ, ਜੇ ਮੈਂ ਘਰੇ ਹੀ ਨਹੀਂ ਆਇਆ ਫਿਰ ਇਹਨਾਂ ਨਾਲ ਮੈਂ ਗੱਲ ਕਿਵੇਂ ਕਰੂੰਗਾ? ਫੋਨ ਤੇ ਤਾਂ ਇਹ ਗੱਲ ਲੱਗਣ ਨਹੀਂ ਦਿੰਦੀ ਆ ਕਿਸੇ ਵੀ ਪਾਸੇ।
ਤੂੰ ਹਜੇ ਆਉਣਾ ਨਹੀਂ ਪੁੱਤ, ਤੂੰ ਸਾਈਡ ਤੇ ਹੀ ਰਹਿ।
ਕਿਆ ਕੀ ਗੱਲ?
ਤੂੰ ਆਈ ਨਾ, ਉਹ ਕੁਲਦੀਪ ਵਾਲਾ ਬੋਲਦਾ ਸੀ।
ਹਾਂ, ਕਹਿੰਦਾ ਸਿਰ ਪਾੜੂੰਗਾ ਲਾਡੀ ਦਾ।
ਤੇ ਫਿਰ ਕੁਲਦੀਪ ਦੇ ਤੋਂ ਮੈਂ ਪਿੰਡ ਛੱਡਦਾ ਮਾਤਾ?
ਓਹੋ, ਕੇਰਾਂ ਕੋਈ ਨਾ ਦੋ ਚਾਰ ਦਿਨ ਬੈਠਾ ਅਮ, ਪਾਸੇ ਬੈਠ ਜਾ ਤੂੰ, ਫਿਰ ਕੀ ਫਰਕ ਪੈਂਦਾ ਹੈ?
ਹੈਂ? ਨਹੀਂ, ਤੂੰ ਮੈਨੂੰ ਐਂ ਦੱਸ, ਉਹਨੇ ਰਾਫਟ ਰੁਫਟ ਕਰੀ ਹੈ ਕਿ ਨਹੀਂ ਕਰੀ?
ਹਜੇ ਕੀਤੀ ਨਹੀਂ ਵੀਰੇ।
ਫਿਰ ਜਦੋਂ ਰਾਫਟ ਹੀ ਨਹੀਂ ਕਰੀ ਫਿਰ ਤਾਂ ਕੋਈ ਟਿੱਕਾ ਹੀ ਨਹੀਂ। ਫਿਰ ਕਿਹੜਾ ਮੈਨੂੰ ਕਿਹੜਾ ਆ ਗਿਆ ਉਹ ਘਰੋਂ ਚੱਕ ਲਿਓ, ਘਰੇ ਆਪਣੇ ਉਹ ਆ ਨਹੀਂ ਸਕਦੇ, ਠੀਕ ਹੈ?
ਓਹੋ, ਮੇਰੀ ਗੱਲ ਸੁਣ ਪੁੱਤ, ਆ ਉਂਗਲਾਂ ਵਾਲੇ ਰਪਟਾ ਕਰਾ ਦਿੰਦੇ ਨੇ।
ਘਰੇ ਬੋ- ਹਾਂ
ਹਾਂ, ਤਾਂ ਹੀ ਕਹਿੰਦੀ ਮਾੜਾ ਜਿਹਾ ਕੋਈ ਨਾ ਇੱਕ ਦਿਨ ਤੂੰ ਦੋ ਦਿਨ ਸਾਈਡ ਤੇ ਰਹਿ।
ਹਾਂ।
ਕੋਈ ਨਾ ਗੱਲਬਾਤ ਕਰਦੇ ਆ ਅਸੀਂ, ਫਿਰ ਤੈਨੂੰ ਫੋਨ ਕਰ ਦਾਂਗੇ, ਆਉਣਾ ਹੋਇਆ ਤਾਂ ਫਿਰ ਤੈਨੂੰ ਬੁਲਾ ਲਾਂਗੇ, ਠੀਕ ਹੈ?
ਤੂੰ ਪਹਿਲਾਂ ਮੇਰੀ ਗੱਲ ਸੁਣ ਹਰਪ੍ਰੀਤ, ਤੂੰ ਮੰਮੀ ਤੋਂ ਫੋਨ ਲਵਾ ਭੂਆ ਨੂੰ, ਭੂਆ ਨੂੰ ਕੱਢੋ ਗਾਲਾਂ, ਕਹਿ ਤੂੰ ਕੀ ਗੱਲਬਾਤ ਕਰਦੀ ਹੈ, ਕਹਿ ਕੋਈ ਗੱਲ ਆ ਤੇਰੀ ਇਹ, ਤੂੰ ਜਵਾਕ ਨੂੰ ਕਹਿ ਅੰਦਰ ਕਰਾ ਦੇਂਗੀ ਕਿ ਸਾਡਾ ਘਰ ਪੱਟ ਦੇਂਗੀ।
ਹਾਂ। ਹੂੰ।
ਪਹਿਲਾਂ ਦੀ ਪਹਿਲਾਂ ਸਾਡਾ ਘਰ ਪੱਟਿਆ ਹੋਇਆ, ਪਹਿਲਾਂ ਤਾਂ ਇਹਨੇ ਪੱਟਤਾ, ਹੁਣ ਤੂੰ ਨਾਲ ਰਲ ਗਈ ਇਹਦੇ ਕਹਿ ਅੱਗੇ।
ਤੇ ਭੂਆ ਨੂੰ ਘਰੇ ਹੀ ਬੁਲਾ ਲੈਨੇ ਆ ਫਿਰ।
ਹਾਂ, ਤੂੰ ਘਰੇ ਬੁਲਾ ਲਾ, ਚਾਹੇ ਕਿਵੇਂ ਮਰਜ਼ੀ ਫੋਨ ਕਰਕੇ
ਚੱਲ
ਹਾਂ।
ਕੁਛ ਮਰਜ਼ੀ ਕਰ, ਠੀਕ ਹੈ? ਉਹਨੂੰ ਬਿਠਾ ਕੇ ਗੱਲ ਕਰੂਗਾ, ਕੀ ਗੱਲ ਕਹਿ ਵੀ ਇਹ ਤੈਨੂੰ ਹੁਣ ਪਿਆਰਾ ਹੋ ਗਿਆ।
ਠੀਕ ਹੈ, ਚੱਲ ਅਸੀਂ ਗੱਲ ਕਰਦੇ ਹਾਂ ਫਿਰ, ਠੀਕ ਹੈ।
ਹਾਂ, ਕਿ ਨਾਲੇ ਉਹਨੇ ਕਿਹੜਾ ਜਾਣ ਕੇ ਮਾਰੀ ਹੈ ਕਿ ਤੁਸੀਂ ਜਾ ਜਾ ਕੇ ਉਹਨਾਂ ਦੇ ਘਰੇ ਜਾ ਕੇ ਚੁਗਲੀਆਂ ਕਰਦੇ ਹੋ ਸਾਡੀਆਂ।
ਹਾਂ,
ਨਾ ਵੀਰੇ, ਆਪਾਂ ਦੁਪਿਆਰੇ ਹੋ ਗਏ, ਉਹ ਚਾਚੀ ਨੇੜੇ ਹੋ ਗਈ ਹੁਣ ਤਾਂ ਉਹ।
ਕਿਆ ਤੂੰ ਜਿਹੜੀ ਜਿਹੜੀ ਹਾਂ, ਜਿਹੜੀ ਕੱਲ ਦੀ ਆਈ ਆ ਉਹਦੇ ਤਾਂ ਮਗਰ ਲੱਗ ਗਈ ਭੂਆ ਤੇ ਆਪਣੇ ਮਗਰ ਨਹੀਂ ਲੱਗਦੀ।
ਹਾਂ, ਉਹੀ ਤਾਂ ਗੱਲ ਆ।
ਚੱਲ ਕੋਈ ਨਾ ਫਿਰ ਤੂੰ ਇੱਥੇ ਹੀ ਰਹਿ ਕੇ ਨਾ, ਫਿਰ ਤੈਨੂੰ ਦੱਸਦੇ ਆ ਕੋਈ ਗੱਲਬਾਤ, ਤੇ ਅਸੀਂ ਕੇਰਾਂ ਗੱਲ ਕਰ ਲਈਏ ਫਿਰ ਤੇਰੀ ਭੂਆ ਨੂੰ ਬੁਲਾ ਕੇ।
ਹਾਂ। ਹੂੰ।
ਠੀਕ ਹੈ।
ਤਾਂ ਮੈਂ ਤਾਂ ਮੈਂ ਤਾਂ ਹੁਣ ਇੱਥੇ ਹੀ ਆ, ਫਿਰ ਮੇਰੇ ਕੋਲ ਤਾਂ ਹੁਣ ਹੱਲ ਹੀ ਨਹੀਂ ਕੋਈ ਹੈਗਾ।
ਹਾਂ,
ਮੈਨੂੰ ਫੋਨ ਕਰ ਕਰਕੇ ਬਿੰਦੇ ਬਿੰਦੇ ਦੱਸੀ ਜਾਇਓ ਕੀ ਕੁਛ ਹੁੰਦਾ। ਇਹਨਾਂ ਨਾਲ ਇਹਨੂੰ ਤਾਂ ਤੁਸੀਂ ਬੁਲਾਓ ਹੀ ਨਾ, ਪਹਿਲੀ ਗੱਲ ਤਾਂ ਗੱਲ ਸੁਣ ਹਰਪ੍ਰੀਤ,
ਚੰਗਾ ਚੰਗਾ।
ਹੂੰ।
ਠੀਕ ਹੈ? ਜੇ ਤੈਨੂੰ ਬੁਲਾਉਂਦੀ ਹੈ ਨਾ ਚੁੱਪਚਾਪ ਕੋਲ ਦੀ ਲੰਘ ਜਾ, ਇਹਨੂੰ ਤਾਂ ਬੁਲਾਉਣ ਦਾ ਕੋਈ ਫਾਇਦਾ ਨਹੀਂ, ਠੀਕ ਹੈ?
ਠੀਕ ਹੈ।
ਬੁਲਾ- ਜਦ- ਜਦੋਂ ਮੈਂ ਬੋਲੂਗੀ ਕੁਛ ਨਾ ਕੁਛ, ਤੂੰ ਮਾੜਾ ਨੋਟ ਕਰੀ ਚੱਲ ਤੇ ਬਾ ਮੈਨੂੰ ਦੱਸੀ ਚੱਲ ਬਾਹਰ ਕੀ ਕੀ ਗੱਲਬਾਤ ਹੁੰਦੀ ਹੈ ਕੀ ਨਹੀਂ। ਜੇ ਬਲਾ ਕੁਛ ਬੋਲਦੀ ਆ ਮੈਂ ਆਪੇ ਆ ਕੇ ਲੋਟ ਕਰੂੰ, ਬਸ ਕਿਰਾ ਆਹ ਮਸਲਾ ਲੋਟ ਹੋ ਜਾਂਦੇ, ਮੈਨੂੰ ਪਿੰਡ ਆ ਜਾਂਦੇ ਕਿਰਾ।
ਚੰਗਾ। ਠੀਕ ਹੈ।
ਹਾਂ, ਹੋਰ ਨਾ ਕੋਈ ਰੌਲਾ, ਇਹ ਨਾ ਲੜਿਓ ਨਾ, ਕੋਈ ਨੀ ਮੈਂ ਪੁੱਛੂੰਗਾ ਇਹਨੂੰ ਵੀ ਤੂੰ ਮੇਰੀ ਮਾਂ ਦੇ ਹੱਥ ਕਿਵੇਂ ਚੱਕਿਆ।
ਚੱਲ ਚੰਗਾ, ਨਹੀਂ
ਠੀਕ ਹੈ, ਠੀਕ ਹੈ।
ਹਾਂ,
ਬੋਲਦੇ ਅਸੀਂ ਤਾਂ, ਠੀਕ ਹੈ, ਚੱਲ ਬਸ ਤੂੰ ਆਪਦਾ ਧਿਆਨ ਰੱਖ।
ਚੱਲ ਧਿਆਨ ਰੱਖੀ ਵੀਰੇ, ਚੰਗਾ।
ਚੰਗਾ
ਜਾਂ ਮੈਨੂੰ ਦੱਸੀ ਫੋਨ ਲਾ ਕੇ ਕੀ ਕਹਿੰਦੀ ਹੈ ਭੂਆ।
ਚੰਗਾ ਚੰਗਾ, ਠੀਕ ਹੈ।
ਹਾਂ ਹਾਂ, ਕੋਈ ਗੱਲ ਨਹੀਂ।
ਹੁਣ ਕੱਟ ਦੇ ਫੋਨ ਜਿਹਾ, ਲੈ ਫੜ।
ਕੱਟਿਆ ਗਿਆ।
ਇਹ ਵੀ ਜਵਾਕ ਹੁਣ ਕੀ ਕਹੇ, ਜੇ ਤਾਂ ਇਹਨਾਂ ਨੂੰ ਕਹਿੰਦਾ ਤਾਂ ਮਰਿਆ, ਜੇ ਆਪਾਂ ਨੂੰ ਕੁਛ ਕਹਿੰਦਾ ਤਾਂ ਮਰਿਆ, ਇਹ ਤਾਂ ਸੰਨ ਵਿਚਾਲੇ ਆ ਰਿਹਾ।
ਉਹੀ ਤਾਂ ਗੱਲ।
ਹਾਂ,
ਨਾ ਇਹਦਾ ਤਾਂ ਬੋਲਣ ਦਾ ਇੰਨਾ ਮਤਲਬ ਹੀ ਨਹੀਂ, ਨਹੁੰ ਦੇਖ ਲੈ ਐਂ ਬੋਲਦੀ ਹੁੰਦੀ ਆ, ਹੱਥ ਚੱਕਦੀ ਆ।
ਇਹ ਜਾਣ ਕੇ ਮਾਂ ਨੇ ਚੱਕ ਰੱਖੀ ਹੈ ਜਾਣ ਕੇ।
ਹਾਂ।
ਤੇ ਤੂੰ ਗੱਲ ਸੁਣ, ਉਹ ਤੇਰੀ ਭੂਆ ਨੂੰ ਚੱਲ ਫੋਨ ਲਾ।
ਫੋਨ ਲਾਵਾਂ?
ਆਹੋ, ਫੋਨ ਲਾ ਲਈ ਤੂੰ ਤੇਰੀ ਭੂਆ ਨੂੰ।
ਹੁਣੇ ਲਾਵਾਂ ਕਿ ਫੇਰ ਲਾ ਦਾਂ? ਫੇਰ ਲਾ ਲਾਂਗੀ।
ਲਾ ਦੇ ਹੁਣੀ, ਮੈਂ ਗੱਲ ਕਰ ਲੈਣੀ ਐ, ਫਿਰ ਬੁਲਾ ਹੀ ਲੈਣੀ ਐ ਇੱਧਰ।
ਭੂਆ ਦਾ ਨੰਬਰ ਹੁਣ ਮੈਨੂੰ ਕੀ ਪਤਾ ਕਿੱਥੇ ਆ, ਆਪ ਹੀ ਲੈ ਗਈ ਘੰਟੀ।
ਹੈਲੋ, ਸਤਿ ਸ੍ਰੀ ਅਕਾਲ। ਤਾਂ ਠੀਕ ਹੈ, ਤੇ ਤੁਸੀਂ ਇੱਧਰ ਹੀ ਬੈਠਣਾ ਹੁਣ? ਅੱਛਾ, ਇੱਧਰ ਕਦੋਂ ਆਉਣਾ?
ਨਾ ਜੇ ਆਉਣਾ ਹੁੰਦਾ ਤਾਂ ਹੁਣ ਨੂੰ ਆ ਹੀ ਜਾਂਦੇ। ਚੱਲ ਕੋਈ ਨਾ, ਇੱਕ ਵਾਰ ਸਾਡੀ ਗੱਲ ਸੁਣ ਕੇ ਜਾਇਓ, ਵਗ ਜਿਓ ਜੇ ਉਧਰ ਜਾਣਾ ਤਾਂ। ਮੈਂ ਤਾਂ ਕਾਹਨੂੰ ਕਹਿੰਦੀ ਉਧਰ ਜਾਣ ਦੀ, ਤੁਹਾਡਾ ਹੀ ਇਰਾਦਾ ਉਧਰ ਬੈਠਣ ਦਾ।
ਆ ਕੇ ਤਾਂ ਖੜੇ ਨੇ ਕਿ ਸਾਡੇ ਕੰਨੀ।
ਹਾਂ ਚੱਲ ਆ ਜੀ, ਚੰਗਾ।
ਕੀ ਕਹਿੰਦੇ?
ਕੱਟ ਦੇ। ਨਾ ਕਹਿੰਦੀ ਕਿ ਤੁਸੀਂ ਇੱਧਰ ਬਿਠਾਉਣਾ ਨਾ ਆਉਂਗੀ, ਕਹਿੰਦੀ ਜੇ ਤੁਸੀਂ ਐਂ ਕਹਿੰਦੇ ਹੋ। ਮੈਂ ਕਿਹਾ ਅਸੀਂ ਤਾਂ ਨਹੀਂ ਕਹਿੰਦੇ, ਆ ਜਾ।
ਨਾ ਕਿ ਤੂੰ ਕਢਾ ਕੇ ਖੜੀ ਐ ਇੱਥੇ ਬਿਠਾਉਣਾ, ਆਪਦੇ ਲੱਛਣ ਹੈ ਨੀ ਗੇ ਆਉਣ ਦੇ।
ਹਾਂ ਚੱਲ ਆਉਂਦੀ ਹੈ, ਚੱਲ ਆ ਜਾ, ਗੱਲ ਕਰਦੇ ਆ ਫਿਰ।